ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਸਭ ਤੋਂ ਪਹਿਲਾਂ ਜੀ ਹੈਗੇ ਆ ਜੀ ਢਾਈ ਮੀਟਰ ਸ਼ਰਟ, ਸਿਮਰ ਸ਼ਿਮਰ ਦੀ ਤੁਹਾਨੂੰ ਸ਼ਰਟ ਮਿਲੂਗੀ, ਨੈਕ ਤੇ ਜਰੀ ਵਰਕ ਮਿਲੂਗਾ, ਕੱਟ ਵਰਕ ਬਣਿਆ ਹੋਇਆ ਜੀ ਦੁਪੱਟੇ ਤੇ, ਬਹੁਤ ਹੀ ਪਿਆਰਾ ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ ਜੀ। ਅੱਜ ਰੇਟ ਲਾਸਟ ਇਕੱਤੀ ਤਰੀਕ, ਜਾਣੀ ਕਿ ਇਕੱਤੀ ਦਸੰਬਰ ਦੇ ਰੇਟ ਅਸੀਂ ਪੂਰੇ ਧਮਾਕੇ ਵਾਲੇ ਰੱਖੇ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਇੱਕ ਤਰ੍ਹਾਂ ਦੀ ਸੇਲ ਲਾਈ ਹੈ ਜੀ, ਇੱਕ ਤਰ੍ਹਾਂ ਦੀ ਸੇਲ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਤੇਰਾਂ ਸੌ ਅਠਾਨਵੇਂ। ਤੇਰਾਂ ਸੌ ਅਠਾਨਵੇਂ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਤੇਰਾਂ ਸੌ ਅਠਾਨਵੇਂ ਵਿੱਚ ਅਸੀਂ ਬਹੁਤ ਹੀ ਪਿਆਰਾ ਸੂਟ ਦੇ ਰਹੇ ਹਾਂ ਤੁਹਾਨੂੰ, ਬਹੁਤ ਜ਼ਿਆਦਾ ਸੋਹਣਾ। ਦਸੰਬਰ ਦੇ ਲਾਸਟ ਤਰੀਕ ਦੀ ਲਾਸਟ ਵੀਡੀਓ ਆ ਜੀ। ਹੁਣ ਆਪਾਂ ਮਿਲੂੰਗੇ ਜੀ ਨਿਊ ਈਅਰ 'ਚ, ਬਹੁਤ ਹੀ ਪਿਆਰੇ ਸੂਟ ਲੈ ਕੇ ਆਉਂਦੇ ਹਾਂ ਜੀ। ਅਸੀਂ ਕਿਹਾ ਅਸੀਂ ਵੀ ਕੁਛ ਨਵੇਂ ਲਾਸਟ ਦਿਨ ਕੁਛ ਕਰ ਦਈਏ ਵਧੀਆ। ਤੇਰਾਂ ਸੌ ਅਠਾਨਵੇਂ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਦੇ ਰਹੇ ਹਾਂ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ ਜੀ। ਕਲਰ ਬਹੁਤ ਪਿਆਰਾ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ ਪਸ਼ਮੀਨੇ ਦੇ। ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ ਪਸ਼ਮੀਨਾ ਹੈ ਜੀ, ਵਿਸਕੋਸ ਪਸ਼ਮੀਨਾ ਤੇ ਥਰੈਡ ਵਰਕ ਹੋਇਆ ਵਾ, ਕਾਨੀ ਵਰਕ ਹੋਇਆ ਵਾ, ਬਹੁਤ ਹੀ ਪਿਆਰਾ। ਪਸ਼ਮੀਨੇ ਦੀ ਉਹ ਤੁਹਾਨੂੰ ਸ਼ਾਲ ਮਿਲੂਗੀ, ਪਸ਼ਮੀਨੇ ਦਾ ਹੀ ਤੁਹਾਨੂੰ ਬਾਟਮ ਮਿਲੂਗੀ, ਪਸ਼ਮੀਨੇ ਦੀ ਉਹ ਤੁਹਾਨੂੰ ਢਾਈ ਮੀਟਰ ਦੀ ਸ਼ਰਟ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਪੰਜਾਹ। ਗਿਆਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਜ਼ਿਆਦਾ ਸੋਹਣੇ ਕਲਰ ਹੈ ਸੂਟਾਂ ਦੇ, ਕਿਆ ਕਹਿਣੇ, ਇੰਨੇ ਪਿਆਰੇ ਕਲਰ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਕਰ ਸਕਦੇ ਹੋ। ਜਿਵੇਂ ਤੁਸੀਂ ਲਾਸਟ ਈਅਰ ਮੇਰਾ ਪੂਰਾ ਸਾਥ ਦਿੱਤਾ ਹੈ, ਮੇਰੇ ਚੈਨਲ ਨੂੰ ਦੱਬ ਕੇ ਸ਼ੇਅਰ ਵੀ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਹੁਣ ਆਪਾਂ ਇਸ ਸਾਲ ਵੀ ਇਸੇ ਤਰ੍ਹਾਂ ਮੈਨੂੰ ਸਪੋਰਟ ਕਰਦੇ ਰਹੋ, ਤਾਂ ਜੋ ਮੈਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲਿਆਉਂਦੀ ਰਹਾਂ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਪਸ਼ਮੀਨੇ ਦੇ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ, ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਗਿਆਰਾਂ ਸੌ ਪੰਜਾਹ। ਗਿਆਰਾਂ ਸੌ ਪੰਜਾਹ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਅਗਲੇ ਸੂਟ ਚੈੱਕ ਕਰੋ ਜੀ, ਗਿਆਰਾਂ ਸੌ ਨੜਿਨਵੇਂ ਵਿੱਚ ਪਸ਼ਮੀਨੇ ਦਾ ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਜੀ, ਜਰੀ ਵਰਕ ਬਣਿਆ ਹੋਇਆ, ਬਹੁਤ ਹੀ ਪਿਆਰੇ ਸੂਟਾਂ ਦੀ ਲੁੱਕ ਹੈ ਜੀ। ਪਸ਼ਮੀਨੇ ਦੀ ਉਹ ਸ਼ਾਲ ਤੇ ਪਸ਼ਮੀਨੇ ਦੀ ਉਹ ਬਾਟਮ ਤੇ ਪਸ਼ੀਨ ਪਸ਼ਮੀਨੇ ਦੀ ਉਹ ਤੁਹਾਨੂੰ ਸ਼ਰਟ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਨੜਿਨਵੇਂ। ਗਿਆਰਾਂ ਸੌ ਨੜਿਨਵੇਂ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਦੇ ਰਹੇ ਹਾਂ ਪਸ਼ਮੀਨੇ ਦਾ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਆ ਜੀ ਤੇ WhatsApp ਤੇ ਆਪਣਾ ਮੈਸੇਜ ਵੀ ਛੱਡ ਸਕਦੇ ਆ। ਜਿਨ੍ਹਾਂ ਭੈਣਾਂ ਕੋਲ ਸਾਡਾ ਕੱਪੜਾ ਜਾਂਦਾ ਜੀ, ਉਹਨਾਂ ਨੂੰ ਸਾਡੇ ਕੱਪੜੇ ਦੀ ਕੁਆਲਿਟੀ ਸ਼ੋਰ ਪਤਾ ਏ ਵੀ ਕਿੰਨੀ ਜ਼ਿਆਦਾ ਬੈਸਟ ਹੁੰਦੀ ਹੈ ਜੀ। ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈਗੀ ਜੀ, ਕਿਉਂਕਿ ਜਿੱਦਾਂ ਦੇ ਸੂਟ ਹੁੰਦੇ ਆ ਉੱਦਾਂ ਦਾ ਸੂਟ ਦਾ ਰੇਟ ਹੁੰਦਾ ਜੀ। ਇਸ ਕਰਕੇ ਪਹਿਲਾਂ ਰੇਟ ਪੂਰਾ ਟਰਾਈ ਕਰਿਆ ਕਰੋ, ਉਸ ਤੋਂ ਬਾਅਦ ਲਿਆ ਕਰੋ ਜੀ। ਇੱਦਾਂ ਕੋਈ ਅਸੀਂ ਤੁਹਾਨੂੰ ਫੋਰਸ ਨਹੀਂ ਕਰਦੇ, ਤੁਸੀਂ ਸਾਡੀ ਵੀਡੀਓ ਹੀ ਦੇਖਦੇ ਆ, ਸਾਡੇ ਲਈ ਇਹੀ ਬਹੁਤ ਬੜੀ ਗੱਲ ਹੈ। ਅਗਲਾ ਸੂਟ ਚੈੱਕ ਚੈੱਕ ਕਰੋ ਜੀ, ਸ਼ਾਲ ਬਾਟਮ ਕਿੰਨਾ ਪਿਆਰਾ ਹੈ, ਪਿੰਕ ਸ਼ੇਡ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਜ ਦੀ ਡੇਟ ਦਾ ਤੇਰਾਂ ਸੌ ਨੜਿਨਵੇਂ। ਤੇਰਾਂ ਸੌ ਨੜਿਨਵੇਂ ਵਿੱਚ ਅਸੀਂ ਤੁਹਾਨੂੰ ਬਹੁਤ ਪਿਆਰਾ ਪਿਓਰ ਵੂਲਨ ਪਸ਼ਮੀਨੇ ਦਾ ਸੂਟ ਦੇ ਰਹੇ ਹਾਂ ਜੀ, ਪਿਓਰ ਵੂਲਨ ਪਸ਼ਮੀਨਾ। ਕਲਰ ਚੈੱਕ ਕਰੋ ਜੀ। ਕਈ ਵਾਰ ਇਹ ਹੁੰਦਾ ਕਿ ਆਪਾਂ ਨੂੰ ਪਸ਼ਮੀਨੇ ਵਿੱਚ ਇੱਦਾਂ ਦੇ ਕਲਰ ਨਹੀਂ ਮਿਲਦੇ। ਬਹੁਤ ਹੀ ਜ਼ਿਆਦਾ ਪਸ਼ਮੀਨੇ ਦੇ ਸੂਟ ਹੈ, ਬਹੁਤ ਜ਼ਿਆਦਾ ਵਧੀਆ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਚੰਦੇਰੀ। ਚੰਦੇਰੀ ਦੀ ਤੁਹਾਨੂੰ ਸ਼ਰਟ ਮਿਲੂਗੀ, ਦੁਪੱਟਾ ਤੁਹਾਨੂੰ ਬਨਾਰਸੀ ਮਿਲੂਗਾ, ਅਪਾੜਾ ਸਿਲਕ ਦੀ ਤੁਹਾਨੂੰ ਬਾਟਮ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਰੁਪਈਆ। ਚੌਦਾਂ ਸੌ ਰੁਪਏ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਦੇਖੋ, ਤੁਸੀਂ ਪਹਿਲਾਂ ਵੀ ਬਨਾਰਸੀ ਸੂਟ ਲਏ ਆ, ਪਰ ਜਿਹੜਾ ਅੱਜ ਦਾ ਰੇਟ ਹੈ ਜੀ, ਇਹ ਧਮਾਕਾ ਸੇਲ ਹੀ ਕਰਤਾ ਬਸ ਵੀ ਲਾਸਟ ਦਿਨ ਲਾਸਟ ਸੋਹਣੇ ਸੋਹਣੇ ਸੂਟ ਸਾਰੀਆਂ ਮੇਰੀਆਂ ਭੈਣਾਂ ਤੱਕ ਪਹੁੰਚ ਸਕਣ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਰੁਪਈਆ। ਜੇ ਤੁਸੀਂ ਹਲਦੀ ਤੇ ਵੇਅਰ ਕਰਨਾ, ਬਹੁਤ ਹੀ ਪਿਆਰਾ ਯੈਲੋ ਕਲਰ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਯੈਲੋ ਕਲਰ ਦਾ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਬਹੁਤ ਘੱਟ ਸਟਾਕ ਹੈ ਜੀ। ਬਸ ਦਿਮਾਗ 'ਚ ਆਇਆ ਕਿ ਅੱਜ ਸੋਹਣੇ ਸੋਹਣੇ ਸੂਟ ਤੁਹਾਨੂੰ ਪਾਵਾਂ ਅਤੇ ਇੰਨੇ ਘੱਟ ਰੇਟ 'ਚ ਦੇਵਾਂ। ਬਸ ਇੱਕ ਇੱਦਾਂ ਹੀ ਕਰਿਆ ਜੀ, ਜਿੰਨੇ ਦਾ ਸੂਟ ਸਾਨੂੰ ਅੱਗੇ ਤੋਂ ਆਇਆ ਸੀ, ਉਨੇ ਦਾ ਹੀ ਇਹ ਸੂਟ ਅਸੀਂ ਤੁਹਾਨੂੰ ਸੇਲ ਕਰਤਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਕਲਰ ਬਹੁਤ ਪਿਆਰੇ ਆ। ਤੁਸੀਂ ਇਹ ਸੂਟ ਵਿਆਹਾਂ ਸ਼ਾਦੀਆਂ 'ਚ ਜਿਵੇਂ ਮਰਜ਼ੀ ਪਾਓ, ਜਿਵੇਂ ਆਪਣੇ ਘਰ ਦੇ ਫੰਕਸ਼ਨ ਹੁੰਦੇ ਆ, ਆਪਾਂ ਨੂੰ ਬਹੁਤ ਜ਼ਿਆਦਾ ਸੂਟਾਂ ਦੀ ਨੀਡ ਹੁੰਦੀ ਆ, ਉੱਥੇ ਇਹ ਸੂਟ ਤੁਸੀਂ ਵੇਅਰ ਕਰ ਸਕਦੇ ਆ। ਅੱਜ ਇੱਕ ਬੁਟੀਕ ਸਟਾਈਲ ਸੂਟ ਹੈ ਜੀ, ਜਿਹੜਾ ਕਿ ਅਸੀਂ ਪੰਜ ਹਜ਼ਾਰ ਦੀ ਰੇਂਜ ਵਿੱਚ ਸੇਲ ਕਰਿਆ ਹੈ, ਪੰਜ ਹਜ਼ਾਰ ਦੀ ਰੇਂਜ 'ਚ, ਪਰ ਅੱਜ ਦੀ ਡੇਟ ਵਿੱਚ ਲਾਸਟ ਇਕੱਤੀ ਦਸੰਬਰ ਨੂੰ ਸਿੰਗਲ ਪੀਸ ਹੋਣ ਕਰਕੇ ਸੂਟ ਦਾ ਪ੍ਰਾਈਜ਼ ਹੈਗਾ ਜੀ ਇਕਤਾਲੀ ਸੌ ਸੱਠ ਰੁਪਈਆ। ਇਕਤਾਲੀ ਸੌ ਸੱਠ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਵਿਸਕੋਸ ਸ਼ਿਮਰ ਦੀ ਤੁਹਾਨੂੰ ਸ਼ਰਟ ਮਿਲੂਗੀ, ਹੈਂਡ ਵਰਕ ਹੋਇਆ ਵਾ, ਬਾਟਮ ਤੇ ਵੀ ਹੈਵੀ ਵਰਕ ਮਿਲੂਗਾ, ਦੁਪੱਟਾ ਤੁਹਾਨੂੰ ਬਹੁਤ ਸੋਹਣਾ ਮਿਲੂਗਾ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ। ਦੁਪੱਟਾ ਤੁਹਾਨੂੰ ਮਿਲੂਗਾ ਬਿਊਟੀਫੁਲ ਟੈਪਿੰਗ ਵਰਕ, ਦੁਪੱਟੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਵਾ ਜੀ। ਸਿੰਗਲ ਪੀਸ ਹੈ ਜੀ, ਬਹੁਤ ਹੀ ਪਿਆਰਾ। ਤੁਸੀਂ ਬਾਟਮ ਦਾ ਕੰਮ ਚੈੱਕ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਇਕਤਾਲੀ ਸੌ ਸੱਠ ਰੁਪਈਆ, ਇਕਤਾਲੀ ਸੌ ਸੱਠ। ਇੰਨਾ ਤਾਂ ਜੀ ਆਪਾਂ ਤੇ ਵਰਕ ਵਾਲਾ ਲੈ ਜਾਂਦਾ ਏ, ਹੈ ਨਾ, ਜਿੰਨੇ ਵਿੱਚ ਅਸੀਂ ਤੁਹਾਨੂੰ ਪੂਰਾ ਸੂਟ ਦੇ ਰਹੇ ਹਾਂ। ਅਗਲਾ ਸੂਟ ਚੈੱਕ ਕਰੋ ਜੀ, ਵੈਲਵਟ ਦਾ ਸੂਟ ਹੈ ਜੀ, ਵੈਲਵਟ ਦਾ digital print, digital print pure velvet ਦੀ ਤੁਹਾਨੂੰ ਸ਼ਾਲ ਮਿਲੂਗੀ ਜੀ। ਪਿਓਰ ਵੈਲਵਟ ਦਾ ਪ੍ਰਿੰਟਡ ਤੁਹਾਨੂੰ ਸਟਾਲ ਮਿਲੂਗਾ, ਦੋ ਤੀਹ ਸਟਾਲ ਦੀ ਲੈਂਥ ਹੋਊਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਾਢੇ ਨੌ ਸੌ ਰੁਪਈਆ, ਸਾਢੇ ਨੌ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ ਵੈਲਵਟ ਦਾ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਡਿਜੀਟਲ ਪ੍ਰਿੰਟ।
ਸ਼ੀਨ ਵੂਲ ਪਸ਼ਮੀਨਾ ਹੈ ਜੀ, ਬਾਟਮ ਵੀ ਪਸ਼ਮੀਨੇ ਦੀ ਆ, ਦੁਪੱਟਾ ਵੀ ਪਸ਼ਮੀਨੇ ਦਾ, ਡਿਜੀਟਲ ਪ੍ਰਿੰਟ। ਅੱਜ ਦਾ ਰੇਟ ਹੈਗਾ ਜੀ ਇੱਕ ਹਜ਼ਾਰ ਨੜਿਨਵੇਂ। ਇੱਕ ਹਜ਼ਾਰ ਨੜਿਨਵੇਂ ਵਿੱਚ ਤੁਸੀਂ ਸਾਤੋਂ ਇੰਨਾ ਪਿਆਰਾ ਸੂਟ ਬਾਏ ਕਰ ਸਕਦੇ ਹੋ ਜੀ, ਓਨਲੀ ਇੱਕ ਹਜ਼ਾਰ ਨੜਿਨਵੇਂ। ਇੱਕ ਹਜ਼ਾਰ ਨੜਿਨਵੇਂ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟਾਂ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ।